ਲੜਾਈ ਦਾ ਮੂਲ ਹਾਂਸੀ ਤੇ ਬਿਮਾਰੀ ਦਾ ਮੂਲ ਖਾਂਸੀ। ਜੇ 100 ਨੌਕਰ ਚਾਕਰ ਹੋਵੇ ਖਿਦਮਤ ਵਾਲਾ ਅੱਗੇ, ਹੱਥੀਂ ਆਪੂੰ ਖਿਦਮਤ ਕਰੀਏ ਜਾਂ ਸਾਜਨ ਹੱਥ ਲੱਗੇ। اے طائر لاہوتی اس رزق سے موت اچھی، جس رزق سے آتی ہو پرواز میں کوتاہی۔ ਗੁਫ਼ਤਗੂ ਦੇ ਵਿੱਚ, ਗੱਲਬਾਤ ਦੇ ਵਿੱਚ ਮਿਜ਼ਾਹ ਦੀ ਹੈਸੀਅਤ ਉਹੋ ਹੀ ਏ ਜਿਹੜੀ ਪਿਆਰਿਓ ਪਕਵਾਨ ਦੇ ਵਿੱਚ, ਕਿਸੇ ਹਾਂਡੀ ਦੇ ਵਿੱਚ, ਕਿਸੇ ਸਾਲਣ ਦੇ ਵਿੱਚ ਨਮਕ ਦੀ ਹੈਸੀਅਤ ਏ। ਕੋਈ ਖਾਣਾ ਪਕਾਇਆ ਜੇ ਔਰ ਉਹਦੇ 'ਚ ਕੁੱਲ ਮਸਾਲੇ ਪਾ ਰਿਹਾ ਜੇ, ਜਿੰਨੇ ਅੱਜ ਕੱਲ੍ਹ ਦੇ ਸਾਡੇ ਬੜੇ ਬੜੇ ਨਾਮਵਰ ਸ਼ੈਫ ਜਿਹੜੇ ਨੇ, ਖਵਾਤੀਨ ਓ ਹਜ਼ਰਾਤ, ਉਹ ਖਾਣੇ ਪਕਾਉਣ ਲੱਗਿਆਂ ਜਿੰਨੇ ਵੀ ਗਰਮ ਮਸਾਲੇ ਦੱਸਦੇ ਨੇ, ਸਾਰੇ ਹੀ ਪਾ ਲਿਆ ਜੇ, ਸਿਰਫ ਲੂਣ ਹਾਂਡੀ 'ਚ ਨਾ ਪਾਇਆ ਜੇ।
ਓ ਚੱਲ ਮੇਲੇ ਨੂੰ ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕਮ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਘੁੱਗੀ। ਕਹਿੰਦੇ ਜੀ ਕਿ ਦੁਨੀਆ ਇੱਕ ਮੇਲਾ ਹੈ, ਪਰ ਸੱਚ ਮੰਨਿਓ ਇਸ ਮੇਲੇ ਦੇ ਵਿੱਚ ਰੌਣਕ ਪੰਜਾਬੀਆਂ ਦੀ ਹੈ। ਇਸ ਮੇਲੇ 'ਚ ਪੰਜਾਬੀ ਨੇ ਤੇ ਰੌਣਕ ਮੇਲਾ ਬਣਿਆ ਜੀ। ਸੋ ਚੜ੍ਹਦੇ ਲਹਿੰਦੇ ਪੰਜਾਬ ਵਾਲਿਆਂ ਲਈ ਇੱਕ ਬੜੀ ਵੱਡੀ ਖੁਸ਼ਖਬਰੀ, dr. javed akram ਸਾਹਿਬ, ਪਾਕਿਸਤਾਨ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਆਲਮ ਬਰਦਾਰ, ਉਹਨਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਸਾਡੀ ਪੰਜਾਬੀ ਮਾਂ ਬੋਲੀ ਦੀ ਮਿਠਾਸ ਮਾਣਨ ਵਾਲਿਆਂ ਵਾਸਤੇ ਇੱਕ ਸਪੈਸ਼ਲ YouTube channel ਉਹਨਾਂ ਨੇ ਬਣਾਇਆ ਜੀ, ਜਿਹਦਾ ਨਾਮ ਹੈ ਮੇਲਾ ਨਿਊਜ਼। ਸੋ ਮੇਲਾ ਨਿਊਜ਼ ਦੇ ਉੱਤੇ ਤੁਸੀਂ ਇੱਧਰਲੇ ਔਰ ਉੱਧਰਲੇ ਪੰਜਾਬ ਦੀਆਂ ਸਾਡੀਆਂ ਪੰਜਾਬੀ ਸੱਭਿਆਚਾਰ ਦੀਆਂ ਗਤੀਵਿਧੀਆਂ ਬਾਰੇ ਜਾਣਦੇ ਰਹੋਗੇ, ਸਾਰੀ ਹਲਚਲ ਬਾਰੇ ਜਾਣੋਗੇ ਔਰ ਸਪੈਸ਼ਲੀ ਸੂਫੀਆਨਾ kalam ਇੱਧਰਲੇ ਉੱਧਰਲੇ ਇਹ ਜਿਹੜੇ ਤੁਹਾਨੂੰ ਇਸ ਚੈਨਲ ਦੇ ਉੱਤੇ ਦੇਖਣ ਸੁਣਨ ਨੂੰ ਮਿਲਣਗੇ। ਸੋ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ dr. javed akram ਸਾਹਿਬ ਨੂੰ ਪੂਰਾ ਹੁਲਾਰਾ ਦਿਓ ਕਿ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣ। ਆਮੀਨ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨ ਓ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ।
ਮਿੱਤਰੋ, ਸਾਡੀ ایہہ ਬੇਨਤੀ ਏ ਭਈ ਆਪਣੇ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਜ਼ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚੰਨ ਨੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਮੇਰੇ ਇੱਕ ਚਾਚਾ ਜੀ ਫੈਸਲਾਬਾਦ ਦੇ ਵਿੱਚ ਵਫਾਤ ਪਾ ਗਏ ਸਨ, ਜਿਹਦੀ ਵਜ੍ਹਾ ਤੋਂ ਮੈਂ 2 ਦਿਨ ਫੈਸਲਾਬਾਦ ਗਿਆ ਰਿਹਾ, ਉਹਨਾਂ ਦੀ ਨਮਾਜ਼ ਜਨਾਜ਼ਾ ਦੇ ਵਾਸਤੇ, ਦੁਆਏ ਖੈਰ ਦੇ ਵਾਸਤੇ, ਫਾਤਿਹਾ ਖਵਾਨੀ ਦੇ ਵਾਸਤੇ, ਤੇ ਮੈਂ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਨਾ ਹੋ ਸਕਿਆ। ਇੱਕ ਤੇ ਮੈਂ ਚਾਹਨਾ ਸਾਂ ਕਿ ਮੈਂ ਇਸ ਗੈਰ ਹਾਜ਼ਰੀ ਦੀ ਵਜ਼ਾਹਤ ਕਰ ਦਿਆਂ, ਤੇ ਦੂਜੀ ਗੱਲ ਇਹ ਵੇ ਪਿਆਰਿਓ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਫਾਦਰਸ ਡੇ ਮਨਾਇਆ ਜਾ ਰਿਹਾ। ਤੇ ਪਿਆਰਿਓ, ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੜੀ ਬੜੀ ਫਾਦਰਸ ਡੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਵਧਾਈਆਂ ਹੋਣ। ਸਾਡੇ ਜਿੰਨੇ ਵਿਊਅਰਸ ਨੇ, ਸਾਡੀ ਵਿਊਅਰਸ ਫੈਮਿਲੀ ਦੇ, ਸਾਡੇ ਪਰਿਵਾਰ ਦੇ ਜਿੰਨੇ ਦੋਸਤ ਨੇ, ਸਾਡੇ ਵਿਊਅਰਸ ਜਿਨ੍ਹਾਂ ਦੇ ਵਾਲਿਦੈਨ ਸਲਾਮਤ ਨੇ, ਅੱਲਾਹ ਪਾਕ ਉਹਨਾਂ ਨੂੰ ਲੰਮੀ ਉਮਰ, ਸਿਹਤ ਕਾਮਿਲਾ, ਆਜਲਾ ਤੇ ਨਾਫਿਆ ਅਤਾ ਕਰੇ। ਉਹ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਮਾਣਨ ਤੇ ਹੰਢਾਣ, ਤੇ ਉਹਨਾਂ ਦੇ ਬੱਚੇ ਵੀ ਉਹਨਾਂ ਦੀ ਸਰਪ੍ਰਸਤੀ, ਨਾ ਸਿਰਫ ਉਹਨਾਂ ਦੀ ਛਤਰ ਛਾਵੇਂ ਆਪਣੀ ਖੁਸ਼ਗਵਾਰ ਹਯਾਤੀ ਬਿਤਾਨ, ਬਲਕਿ ਸਾਡੀ ਦੁਆ ਹੈ ਕਿ ਉਹ ਆਪਣੇ ਵਾਲਿਦੈਨ ਦੀ ਖਿਦਮਤ ਕਰਕੇ ਉਹਨਾਂ ਕੋਲੋਂ ਦੁਆਵਾਂ ਵੀ ਲੈਣ ਤੇ ਆਪਣੀ ਆਕਬਤ ਵੀ ਸਵਾਰਨ। ਤੇ ਪਿਆਰਿਓ, ਜਿਨ੍ਹਾਂ ਦੇ ਪੁਰਖੇ ਮੇਰੇ ਵਾਂਗੂ ਇਸ ਦੁਨੀਆ ਤੋਂ ਚਲਾਣਾ ਕਰ ਗਏ ਹੋਏ ਨੇ, ਅੱਲਾਹ ਪਾਕ ਉਹਨਾਂ ਦੀ ਮਗਫਰਤ ਕਰੇ, ਉਹਨਾਂ ਦੀ ਬਖਸ਼ਿਸ਼ ਕਰੇ, ਉਹਨਾਂ ਦੇ ਦਰਜਾਤ ਬੁਲੰਦ ਕਰੇ। ਸਾਹਿਬੋ, ਸਾਡੇ ਇੱਕ ਬੜੇ ਹੀ ਨਿੱਘੇ ਤੇ ਉੱਘੇ ਸੱਜਣ ਨੇ, ਸਾਡੇ ਬੜੇ ਪਿਆਰੇ ਮਿੱਤਰ, ਪਾਕਿਸਤਾਨੀ ਪੰਜਾਬ ਦੇ ਸ਼ਹਿਰ ਕਬੀਰਵਾਲਾ ਦੇ ਨਾਲ ਉਹਨਾਂ ਦਾ ਤਾਲੁਕ ਹੈ, ਲੇਕਿਨ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਨੇ, ਅਮਰੀਕਾ ਦੀ ਜਿਹੜੀ ਰਿਆਸਤ ਹੈ।
ਸਾਡੇ ਪਰੋਗਰਾਮਾਂ ਦੇ ਵਿੱਚ ਅਕਸਰ ਰਲਤ ਕਰਦੇ ਰਹੇ ਨੇ, ਲੇਕਿਨ ਅੱਜ ਕਾਫੀ ਦੇਰ ਬਾਅਦੋਂ ਉਹਨਾਂ ਸਾਡੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ ਤੇ ਇੱਕ ਬੜਾ ਹੀ ਮੱਤ ਭਰਿਆ ਅਖਾਣ ਸਾਨੂੰ ਭਿਜਵਾਇਆ ਹੈ। ਪਿਆਰਿਓ, ਅਖਾਣ ਇਸ ਤਰ੍ਹਾਂ ਹੈ ਭਈ ਲੜਾਈ ਦਾ ਮੂਲ ਹਾਂਸੀ ਤੇ ਬਿਮਾਰੀ ਦਾ ਮੂਲ ਖਾਂਸੀ। ਸਾਹਿਬੋ, ਇਹ ਬੜਾ ਹੀ ਸਿਆਣਪ ਭਰਿਆ, ਬੜਾ ਹੀ ਅਕਲ ਭਰਿਆ ਤੇ ਬੜਾ ਹੀ ਬੁੱਧੀਵਾਨਤਾ ਅਖਾਣ ਹੈ। ਸਾਡੇ ਸਿਆਣੇ, ਸਾਡੇ ਵਿਦਵਾਨ ਜਿਨ੍ਹਾਂ ਦੀਆਂ ਇਹ ਕਹਾਵਤਾਂ ਨੇ, ਜਿਹੜੀਆਂ ਕਿ ਜ਼ਰਬੁਲ ਮਿਸਲ ਬਣ ਚੁੱਕੀਆਂ ਹੋਈਆਂ ਨੇ, ਯੂਨੀਵਰਸਲ ਟਰੁੱਥ ਦੀ, ਆਲਮਗੀਰ ਸੱਚਾਈ ਦੀ ਹੈਸੀਅਤ ਮਾਣ ਰਹੀਆਂ ਨੇ, ਉਹ ਲਿਖਦੇ ਨੇ ਸਾਡੇ ਵਿਦਵਾਨ, ਸਾਡੇ ਸੂਝਵਾਨ ਕਿ ਲੜਾਈ ਦਾ ਮੂਲ ਹਾਂਸੀ ਤੇ ਬਿਮਾਰੀ ਦਾ ਮੂਲ ਖਾਂਸੀ। ਉਰਦੂ ਦੇ ਵਿੱਚ ਇਹਨੂੰ ਇਸ ਤਰ੍ਹਾਂ ਵੀ ਆਖਿਆ ਜਾਂਦਾ ਹੈ ਕਿ ਲੜਾਈ ਕੀ ਜੜ ਹਾਂਸੀ ਔਰ ਬਿਮਾਰੀ ਕੀ ਜੜ ਖਾਂਸੀ। ਸਾਹਿਬੋ, ਤਰਾਂਦੀ ਨਜ਼ਰੇ ਇਹਦਾ ਸਿੱਧਾ ਸਿੱਧਾ ਮਤਲਬ ਤੇ ਇਹੋ ਹੀ ਹੈ ਕਿ ਲੜਾਈ ਦਾ ਮੁੱਢ ਜਿਹੜਾ ਨਾ ਜੀ, ਉਹ ਹਾਸੇ ਹਾਸੇ ਦੇ ਵਿੱਚ ਹੀ ਵੱਜਦਾ ਹੈ ਤੇ ਬਿਮਾਰੀ ਦਾ ਆਗਾਜ਼ ਜਾਂ ਮੁੱਢ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ ਖਾਂਸੀ ਤੋਂ। ਪਹਿਲੇ ਇਹਦਾ ਜਿਹੜਾ ਪਹਿਲਾ ਹਿੱਸਾ ਹੈ ਨਾ ਜੀ, ਕਿ ਲੜਾਈ ਦਾ ਮੂਲ ਹਾਂਸੀ, ਪਹਿਲੇ ਇਹਦੇ ਵੱਲ ਆਈਏ। ਪਿਆਰਿਓ, ਹਾਸਾ ਮਜ਼ਾਕ, ਠੱਠਾ, ਮਖੌਲ ਇਹ ਜ਼ਿੰਦਗੀ ਦੇ ਵਾਸਤੇ ਬੜਾ ਹੀ ਜ਼ਰੂਰੀ ਹੈ। ਅਰਬੀ ਦੀ ਇੱਕ ਬੜੀ ਪਿਆਰੀ ਕਹਾਵਤ ਹੈ, ਯਾਨੀ ਅਰਬੀ ਦਾ ਅਖਾਣ ਹੈ ਕਿ ਅਲ ਮੁਲਹੁ ਫਿਲ kalam ਹੈ ਕਲ ਮਿਲਹੁ ਫਿ ਤਾਮ ਹੈ, ਕਿ kalam ਦੇ ਵਿੱਚ, ਗੁਫ਼ਤਗੂ ਦੇ ਵਿੱਚ, ਗੱਲਬਾਤ ਦੇ ਵਿੱਚ ਮਿਜ਼ਾਹ ਦੀ ਹੈਸੀਅਤ ਉਹ ਹੀ ਹੈ ਜਿਹੜੀ ਪਿਆਰਿਓ ਪਕਵਾਨ ਦੇ ਵਿੱਚ, ਕਿਸੇ ਹਾਂਡੀ ਦੇ ਵਿੱਚ, ਕਿਸੇ ਸਾਲਣ ਦੇ ਵਿੱਚ ਨਮਕ ਦੀ ਹੈਸੀਅਤ ਹੈ। ਹੁਣ ਤੁਹਾਨੂੰ ਮੈਂ ਇਹ ਜ਼ਰਾ ਵਜ਼ਾਹਤ ਕਰ ਲਵਾਂ ਤੁਹਾਡੇ ਹਜ਼ੂਰ ਕਿ ਦੁਨੀਆ ਭਰ ਦੇ ਮਸਾਲੇ ਅਸੀਂ ਕਿਸੇ ਹਾਂਡੀ ਦੇ ਵਿੱਚ ਪਾ ਲਈਏ ਨਾ ਸਾਹਿਬੋ, ਤੇ ਸਿਰਫ ਨਮਕ ਨਾ ਪਾਈਏ ਤੇ ਹਾਂਡੀ ਦਾ ਕੋਈ ਸਵਾਦ ਨਹੀਂ ਹੁੰਦਾ। ਕਦੀ ਟਰਾਈ ਕਰਕੇ ਵੇਖ ਲਿਆ ਜੇ। ਕੋਈ ਖਾਣਾ ਪਕਾਇਆ ਜੇ ਔਰ ਉਹਦੇ 'ਚ ਕੁੱਲ ਮਸਾਲੇ ਪਾ ਲਿਆ ਜੇ, ਜਿੰਨੇ ਅੱਜ ਕੱਲ੍ਹ ਦੇ ਸਾਡੇ ਬੜੇ ਬੜੇ ਨਾਮਵਰ ਸ਼ੈਫ ਜਿਹੜੇ ਨੇ, ਖਵਾਤੀਨ ਓ ਹਜ਼ਰਾਤ, ਉਹ ਖਾਣੇ ਪਕਾਉਣ ਲੱਗਿਆਂ ਜਿੰਨੇ ਵੀ ਗਰਮ ਮਸਾਲੇ ਦੱਸਦੇ ਨੇ ਸਾਰੇ ਹੀ ਪਾ ਲਿਆ ਜੇ।
ਸਿਰਫ ਲੂਣ ਹਾਂਡੀ 'ਚ ਨਾ ਪਾਇਆ ਜੇ, ਤੇ ਜਦੋਂ ਖਾਣ ਬਹਵੋਗੇ ਨਾ, ਤੇ ਤੁਸੀਂ ਆਪੇ ਹੀ ਆਖੋਗੇ ਕਿ ਹਾਂਡੀ ਦਾ ਉਹ ਜ਼ਾਇਕਾ ਹੀ ਨਹੀਂ ਹੈ ਜਿਹੜਾ ਕਿ ਨਮਕ ਦੇ ਨਾਲ ਬਣਦਾ ਹੈ। ਔਰ ਦੂਜੀ ਗੱਲ ਸੁਣ ਲਵੋ ਕਿ ਕੋਈ ਦੁਨੀਆ ਦਾ ਮਸਾਲਾ ਨਾ ਪਾਓ ਹਾਂਡੀ ਦੇ ਵਿੱਚ, ਕਿਸੇ ਕਿਸਮ ਦਾ ਕੋਈ ਵੀ ਮਸਾਲਾ, ਨਾ ਗਰਮ ਮਸਾਲਾ, ਨਾ ਸਰਦ ਮਸਾਲਾ, ਨਾ ਹਰਾ ਮਸਾਲਾ, ਨਾ ਖੁਸ਼ਕ ਮਸਾਲਾ, ਕੱਖ ਨਾ ਪਾਓ। ਸਿਰਫ ਹਾਂਡੀ ਪਕਾਉਣ ਲੱਗਿਆਂ ਵਿੱਚ ਸਿਰਫ ਸਾਦਾ ਨਮਕ ਜਾਂ ਲੂਣ ਥੋੜ੍ਹਾ ਜਿਹਾ, ਜਿਹਨੂੰ ਅਸੀਂ ਆਖਦੇ ਹਾਂ ਲੂਣ ਪਾ ਲਓ ਬਸ, ਤੇ ਹਾਂਡੀ ਇੰਨੀ ਮਜ਼ੇਦਾਰ ਬਣ ਜਾਂਦੀ ਹੈ ਕਿ ਮੂੰਹੋਂ ਨਹੀਂ ਲੱਥਦੀ। ਨਮਕੀਨ ਗੋਸ਼ਤ ਦੀ ਵੀ ਮਿਸਾਲ ਲੈ ਲਓ, ਉਹਦੇ 'ਚ ਅਸੀਂ ਕੋਈ ਨਹੀਂ ਪਾਉਂਦੇ ਮਸਾਲਾ। ਸਾਡੇ ਅਫਗਾਨਿਸਤਾਨ ਵੱਲ, ਪਿਸ਼ਾਵਰ ਵੱਲ ਦੀ ਇਹ ਬੜੀ ਇੱਕ ਪਸੰਦੀਦਾ ਡਿਸ਼ ਹੈ ਨਮਕੀਨ ਗੋਸ਼ਤ, ਔਰ ਉਹਦੇ 'ਚ ਸਿਰਫ ਉਹ ਨਮਕ ਜਿਹਾ ਪਾ ਲੈਂਦੇ ਨੇ ਔਰ ਐਡਾ ਮਜ਼ੇਦਾਰ ਉਹ ਬਣਦਾ ਹੈ। ਯਾਨੀ ਹੋਰ ਦੁਨੀਆ ਦਾ ਕੋਈ ਮਸਾਲਾ ਵੀ ਨਾ ਹੋਵੇ, ਕੱਲਾ ਲੂਣ ਹੋਵੇ ਤੇ ਹਾਂਡੀ ਦਾ ਸਵਾਦ ਬਣ ਜਾਂਦਾ ਹੈ। ਲੇਕਿਨ ਦੁਨੀਆ ਭਰ ਦੇ ਮਸਾਲੇ ਪਾ ਦਈਏ ਤੇ ਸਿਰਫ ਕੱਲਾ ਲੂਣ ਨਾ ਪਾਈਏ, ਨਮਕ ਜਿਹਨੂੰ ਅਸੀਂ ਆਖਦੇ ਹਾਂ ਉਰਦੂ 'ਚ, ਤੇ ਹਾਂਡੀ ਦਾ ਕੋਈ ਜ਼ਾਇਕਾ ਹੀ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਅਰਬੀ ਦੇ ਕਿਸੇ ਸੂਝਵਾਨ ਨੇ ਆਖਿਆ ਸੀ ਕਿ ਗੁਫ਼ਤਗੂ ਦੇ ਵਿੱਚ ਮਿਜ਼ਾਹ ਦੀ ਉਹੀ ਹੈਸੀਅਤ ਹੈ ਜਿਹੜੀ ਕਿ ਪਕਵਾਨ ਦੇ ਵਿੱਚ ਨਮਕ ਦੀ ਹੈਸੀਅਤ। ਯਾਨੀ ਗੁਫ਼ਤਗੂ ਦੇ ਵਿੱਚ ਮਿਜ਼ਾਹ ਗੁਫ਼ਤਗੂ ਨੂੰ ਸਜਾ ਦਿੰਦਾ ਹੈ। ਲੇਕਿਨ ਪਿਆਰਿਓ, ਮਿਜ਼ਾਹ ਸ਼ਗੁਫਤਾ ਹੋਵੇ, ਖੂਬਸੂਰਤ ਹੋਵੇ, ਪਾਕੀਜ਼ਾ ਮਿਜ਼ਾਹ ਹੋਵੇ। ਮਜ਼ਾਕ ਮਜ਼ਾਕ ਦੇ ਵਿੱਚ ਕਿਸੇ ਦੀ ਤਹਿਕੀਰ ਨਾ ਕੀਤੀ ਜਾਏ, ਕਿਸੇ ਦੀ ਪੱਤ ਨਾ ਉਛਾਲੀ ਜਾਏ, ਕਿਸੇ ਦੀ ਪੱਗ ਨਾ ਲਾਹ ਦਿੱਤੀ ਜਾਏ। ਮਜ਼ਾਕ ਮਜ਼ਾਕ ਦੇ ਵਿੱਚ ਕਿਸੇ ਦੀ ਤਜ਼ਲੀਲ, ਉਹਨੂੰ ਜ਼ਲੀਲ ਨਾ ਕੀਤਾ ਜਾਏ। ਫਿਰ ਮਜ਼ਾਕ ਜਿਹੜਾ ਪਿਆਰਿਓ, ਉਹ ਆਲੂਦਾ ਨਹੀਂ ਹੋਣਾ ਚਾਹੀਦਾ। ਅਰਜ਼ ਕੀਤੀ ਹੈ ਤੁਹਾਡੇ ਹਜ਼ੂਰ ਕਿ ਸ਼ਗੁਫਤਾ ਹੋਣਾ ਚਾਹੀਦਾ, ਬਦਗੋਈ ਤੇ ਨਹੀਂ ਉਤਰ ਆਉਣਾ ਚਾਹੀਦਾ, ਮਾਵਾਂ ਭੈਣਾਂ ਨਹੀਂ ਭੁੰਨਣ ਲੱਗ ਪੈਣਾ ਚਾਹੀਦਾ, ਜਿਵੇਂ ਸਾਡੇ ਸਟੇਜ ਡਰਾਮਿਆਂ ਦੇ ਉੱਤੇ ਹੁੰਦਾ ਰਿਹਾ ਤੇ ਹੁਣ ਵੀ ਹੋ ਰਿਹਾ ਹੈ। ਇਹ ਮਿਜ਼ਾਹ ਤੇ ਨਹੀਂ ਨਾ। ਇਹ ਉਹ ਲੋਕ ਨੇ, ਇਹ ਉਹ ਬਦਗੋ ਨੇ, ਉਹ ਹਿਜ਼ਲ ਗੋ ਨੇ, ਜਿਨ੍ਹਾਂ ਦੀ ਬਕਵਾਸ ਔਰ ਲਾਯਾਨੀ ਗੁਫ਼ਤਗੂ ਜਿਹੜੀ ਹੈ, ਉਹਦੀ ਵਜ੍ਹਾ ਨਾਲ ਪਿਆਰਿਓ ਸਾਡੀ ਮਾਂ ਬੋਲੀ punjabi ਨੂੰ ਲੋਕੀ ਗੱਲਾਂ ਕਰਦੇ ਨੇ। ਨਾਮ ਨਿਹਾਦ ਜਿਹੜੇ ਸੂਝਵਾਨ ਬਣੇ ਨੇ, ਉਹ ਆਖਦੇ ਨੇ ਜੀ punjabi ਤੇ ਭੰਡਾਂ ਦੀ, ਮਰਾਸੀਆਂ ਦੀ ਜ਼ੁਬਾਨ ਹੈ, ਗੰਵਾਰਾਂ ਦੀ ਜ਼ੁਬਾਨ ਹੈ। ਵਜ੍ਹਾ ਕਿ ਇਹਦਾ ਖਿਲਾਰ ਭੰਡਾਰ ਤੇ ਬਹੁਤ ਹੀ ਜ਼ਿਆਦਾ ਨਾ ਇਸ ਜ਼ੁਬਾਨ ਦਾ, ਲੇਕਿਨ ਹੱਥੇ ਮਰਾਸੀਆਂ ਦੇ ਚੜ੍ਹ ਗਈ।
ਤੇ ਉਹਨਾਂ ਲੋਕਾਂ ਨੇ ਇਹਨੂੰ ਸਿਰਫ ਯਾਵਾ ਗੋਈ ਵਾਸਤੇ ਇਸਤੇਮਾਲ ਕੀਤਾ। ਇੱਕ ਦੂਜੇ ਦੀ ਪੱਤ ਲਾਹ ਕੇ, ਇੱਕ ਦੂਜੇ ਦੀ ਮਾਂ ਭੈਣ ਪੁਣ ਕੇ ਪੈਸੇ ਕਮਾਣ ਲੱਗ ਪਏ। ਨਾ ਕੋਈ ਆਪਣੀ ਇੱਜ਼ਤ ਉਹਨਾਂ ਦੀ ਤੇ ਚਲੋ ਹੁੰਦੀ ਨਹੀਂ, ਅੱਗੋਂ ਜਿਹੜਾ ਕੋਈ ਸਾਹਮਣੇ ਖਲੋਤਾ ਹੁੰਦਾ ਉਹਦੀ ਵੀ ਪਾਨ ਪੱਤ ਜਿੰਨੀ ਲਾਹੁੰਦੇ ਨੇ, ਓਨੇ ਜ਼ਿਆਦਾ ਫਿਰ ਤਮਾਸ਼ਾਈ ਖੁਸ਼ ਹੁੰਦੇ ਨੇ, ਹੱਸਦੇ ਨੇ ਕਿਸੇ ਨੂੰ ਜ਼ਲੀਲ ਹੁੰਦਾ ਵੇਖ ਕੇ। ਹਾਲਾਂਕਿ ਨਾ ਇਹ ਇਸਲਾਮੀ ਤੌਰ ਤੇ ਪਸੰਦੀਦਾ ਚੀਜ਼ ਹੈ, ਨਾ ਇਖਲਾਕੀ ਹਵਾਲੇ ਦੇ ਨਾਲ ਇਹਨੂੰ ਬਨਜ਼ਰ ਤਹਿਸੀਨ ਵੇਖਿਆ ਜਾ ਸਕਦਾ ਹੈ। ਪਿਆਰਿਓ, ਮੇਰੇ ਸਾਹਮਣੇ ਜੋ ਕੋਈ ਬੰਦਾ ਉੱਠ ਕੇ ਤੇ ਮੇਰੇ ਇੱਕ ਮੁਸਲਮਾਨ ਭਰਾ ਦੀ ਬੇਇੱਜ਼ਤੀ ਕਰ ਰਿਹਾ ਹੈ, ਤੇ ਮੈਨੂੰ ਹੱਸਣਾ ਚਾਹੀਦਾ ਕਿ ਉਹਨੂੰ ਰੋਕਣਾ ਚਾਹੀਦਾ? ਤੁਸੀਂ ਦੱਸੋ। ਲੇਕਿਨ ਅਜਿਹਾ ਗੰਦਾ ਜਿਹਾ ਕਲਚਰ ਡਿਵੈਲਪ ਹੋ ਗਿਆ, ਬਿਲਖਸੂਸ ਇਹਨਾਂ ਸਟੇਜ ਡਰਾਮਿਆਂ ਵਾਲਿਆਂ ਨੇ ਕੀਤਾ ਕਿ ਜਿਹਦੀ ਵਜ੍ਹਾ ਨਾਲ ਨਾ ਜੀ ਪੰਜਾਬੀ ਜ਼ੁਬਾਨ ਤੇ ਬੜੀ ਆਂਚ ਆਈ, ਬੜਾ ਹਰਫ ਆਇਆ, ਸਾਡੀ ਮਾਂ ਬੋਲੀ ਦੇ ਉੱਤੇ ਧੱਬਾ ਲੱਗਾ, ਕਿਉਂਕਿ ਇਹ ਬਦਗੋ ਜਿੰਨੇ ਸਨ, ਇਹ ਵਰਤਦੇ ਪੰਜਾਬੀ ਜ਼ੁਬਾਨ ਸਨ, ਪੰਜਾਬੀ ਜ਼ੁਬਾਨ 'ਚ ਇੱਕ ਦੂਜੇ ਦੀ ਬੇਇੱਜ਼ਤੀ ਕਰਦੇ ਸਨ। ਸਾਹਿਬੋ, ਤੁਸੀਂ ਦੇਖੋ ਕਿ ਘਰ ਆਏ ਮਹਿਮਾਨ ਦੀ ਕਿੰਨੀ ਇੱਜ਼ਤ ਕਰਨ ਦਾ ਹੁਕਮ ਹੈ। ਸਾਡੇ ਪਿਆਰੇ ਨਬੀ ਪਾਕ ਨੇ ਵੀ ਇਹੀ ਫਰਮਾਇਆ, ਸਾਡਾ ਮੁਆਸ਼ਰਾ, ਸਾਡਾ ਕਲਚਰ ਵੀ ਇਹੀ ਆਖਦਾ ਵੀ ਜਿਹੜਾ ਬੰਦਾ ਸਾਡੇ ਘਰ ਚੱਲ ਕੇ ਆ ਗਿਆ ਹੈ, ਅਸੀਂ ਉਹਦੀ ਬੜੀ ਆਦਰ ਭਾਅ ਕਰੀਏ, ਆਪਣੀ ਤੌਫੀਕ ਦੇ ਮੁਤਾਬਕ ਉਹਦੀ ਖਿਦਮਤ ਖਾਤਰ ਕਰੀਏ, ਹਰ ਕਿਸਮ ਦੀ ਉਹਦੀ ਮਦਾਰਤ ਕਰੀਏ, ਉਹਦੇ ਅੱਗੇ ਖਾਣ ਪੀਣ ਨੂੰ ਰੱਖੀਏ। ਹਜ਼ਰਤ ਮੀਆਂ ਮੁਹੰਮਦ ਬਖਸ਼ ਸਾਹਿਬ ਰਹਿਮਤੁੱਲਾਹ ਤਾਲਾ ਅਲੈਹ, ਰੂਮੀਏ ਕਸ਼ਮੀਰ ਜਿਨ੍ਹਾਂ ਨੂੰ ਅਸੀਂ ਆਖਨੇ ਆਂ, ਫਰਮਾਂਦੇ ਨੇ, ਜੇ 100 ਨੌਕਰ ਚਾਕਰ ਹੋਵੇ ਖਿਦਮਤ ਵਾਲਾ ਅੱਗੇ, ਹੱਥੀਂ ਆਪੂੰ ਖਿਦਮਤ ਕਰੀਏ ਜਾਂ ਸਾਜਨ ਹੱਥ ਲੱਗੇ। ਭਈ ਤੇਰੇ ਘਰ ਤੇਰਾ ਮਹਿਮਾਨ, ਕੋਈ ਸੱਜਣ, ਕੋਈ ਭੈਣ ਭਰਾ ਪ੍ਰਾਹੁਣਾ ਬਣ ਕੇ ਆਵੇ ਤੇ 100 ਵੀ ਤੇਰਾ ਨੌਕਰ ਚਾਕਰ ਗੁਲਾਮ ਮੁਲਾਜ਼ਮ ਅੱਗੇ ਤੂੰ ਰੱਖਿਆ ਹੋਵੇ ਨਾ, ਤੇ ਉਹਨਾਂ ਨੂੰ ਨਾ ਆਖ ਭਈ ਚਾਹ ਲਿਆਓ ਬਾਈ, ਤੇ ਪਾਣੀ ਲਿਆਓ, ਤੇ ਲੱਸੀ ਲਿਆਓ, ਤੇ ਸ਼ਰਬਤ ਲਿਆਓ, ਤੇ ਖਾਣਾ ਲਿਆਓ। ਆਪ ਉੱਠ ਕੇ ਉਹਦੇ ਅੱਗੇ ਚੀਜ਼ਾਂ ਰੱਖ, ਆਪ ਉੱਠ ਕੇ ਹੱਥੀਂ ਉਹਦੀ ਖਿਦਮਤ ਕਰ। ਜੇ 100 ਨੌਕਰ ਚਾਕਰ ਹੋਵੇ ਖਿਦਮਤ ਵਾਲਾ ਅੱਗੇ, ਹੱਥੀਂ ਆਪੂੰ ਖਿਦਮਤ ਕਰੀਏ ਜਾਂ ਸਾਜਨ ਹੱਥ ਲੱਗੇ। ਯਾਨੀ ਸੱਜਣ ਕਿਸ ਕਦਰ ਖੁਸ਼ ਹੁੰਦਾ ਹੈ ਕਿ ਯਾਰ ਐਡਾ ਬਾਵਕਾਰ ਬਾਇੱਜ਼ਤ ਆਦਮੀ ਹੈ ਤੇ ਉੱਠ ਉੱਠ ਕੇ ਆਪ ਮੇਰੇ ਅੱਗੇ ਚੀਜ਼ਾਂ ਧਰਨ ਡਿਆ ਹੈ, ਆਪ ਮੇਰੀ ਖਿਦਮਤ ਕਰਨ ਡਿਆ ਹੈ, ਆਪ ਮੇਰੀ ਤਵਾਜ਼ੋ ਕਰ ਰਿਹਾ ਹੈ।
ਤੇ ਪਿਆਰਿਓ, ਇਸਲਾਮ ਤੇ ਸਾਨੂੰ ਇਹ ਦੱਸਦਾ ਹੈ, ਅਖਲਾਕ ਵੀ ਦਾ ਇਹੀ ਤਕਾਜ਼ਾ ਹੈ ਔਰ ਸਾਡੇ ਦੇਸ ਪੰਜਾਬ ਦਾ ਕਲਚਰ ਵੀ ਇਹੀ ਹੈ ਕਿ ਬੜੇ ਬੜੇ ਨਾਮਵਰ ਚੌਧਰੀ ਐਸੇ ਨੇ ਜਿਨ੍ਹਾਂ ਦੀ ਮੈਂ ਮਿਸਾਲ ਬਾਈ ਨੇਮ ਦੇ ਸਕਣਾ ਕਿ ਨੌਕਰ ਮੁਲਾਜ਼ਮ ਉਹਨਾਂ ਦਾ ਛੁੱਟੀ ਗਿਆ ਸੀ ਤੇ ਘਰ ਪ੍ਰਾਹੁਣੇ ਆ ਗਏ, ਤੇ ਚੌਧਰੀ ਸਾਹਿਬ ਨੇ ਆਪ ਹੁੱਕਾ ਪਾ ਕੇ ਵੀ ਅੱਗੇ ਧਰਿਆ ਔਰ ਹਰ ਕਿਸਮ ਦੀ ਖਿਦਮਤ ਵੀ ਕੀਤੀ। ਤੇ ਜਿਹੜੇ ਮਹਿਮਾਨ ਆਏ ਸਨ, ਉਹਨਾਂ ਸਮਝਿਆ ਸ਼ਾਇਦ ਕੋਈ ਚੌਧਰੀ ਦਾ ਮੁਲਾਜ਼ਮ ਹੈ। ਖਾਣਾ ਸ਼ਾਨਾ ਖਾਣ ਤੋਂ ਬਾਅਦ ਉਹਨਾਂ ਆਖਿਆ, ਯਾਰ, ਚੌਧਰੀ ਸਾਹਿਬ ਨੂੰ ਵੀ ਤੇ ਬੁਲਾ ਹੁਣ ਵੀਰ, ਚੌਧਰੀ ਹੋਰੀ ਆਏ ਨਹੀਂ ਹਾਲੀ ਤੱਕ। ਤੇ ਉਸ ਬੰਦੇ ਨੇ, ਉਸ ਜਵਾਨ ਨੇ ਅੱਗੋਂ ਆਖਿਆ ਕਿ ਜਨਾਬ ਚੌਧਰੀ ਜ਼ਫਰੁੱਲਾ ਮੈਂ ਹੀ ਹਾਂ, ਮੇਰਾ ਮੁਲਾਜ਼ਮ ਛੁੱਟੀ ਗਿਆ ਹੈ ਤੇ ਮੈਂ ਤਾਂ ਹੱਥੀਂ ਤੁਹਾਡੀ ਸਾਰੀ ਖਿਦਮਤ ਕੀਤੀ। ਤੁਸੀਂ ਦੇਖੋ, ਔਰ ਆਖਦੇ ਨੇ ਕਿ ਸਾਰੇ ਡਸਕੇ ਦਾ ਸਭ ਤੋਂ ਵੱਡਾ ਉਹ ਚੌਧਰੀ ਸੀ ਜਿਹਦੀ ਇਹ ਮੈਂ ਗੱਲ ਤੁਹਾਨੂੰ ਸੁਣਾਈ। ਭਲੇ ਜ਼ਮਾਨੇ ਸਨ। ਹੁਣ ਦੇਖੋ ਤੁਸੀਂ ਕੀ ਹੁੰਦਾ ਹੈ ਕਿ ਇੱਕ ਸ਼ਖਸ ਨੂੰ, ਇੱਕ ਬਾਇੱਜ਼ਤ ਆਦਮੀ ਨੂੰ ਟੀਵੀ ਦੇ ਮੁਖ਼ਤਲਿਫ ਮਜ਼ਾਹੀਆ ਸ਼ੋਜ਼ ਦੇ ਵਿੱਚ ਬਤੌਰ ਮਹਿਮਾਨ ਸੱਦਿਆ ਜਾਂਦਾ ਹੈ ਤੇ ਉਸ ਬਾਵਕਾਰ ਬਾਇੱਜ਼ਤ ਆਦਮੀ ਨੂੰ ਸਾਹਮਣੇ ਬਿਠਾ ਕੇ ਤੇ ਉਹ ਲੋਕ ਉਹਨੂੰ ਮਜ਼ਾਕ ਕਰਦੇ ਨੇ। ਜਿਹੜੇ ਉੱਥੇ ਆਰਟਿਸਟ ਬਿਠਾਏ ਹੁੰਦੇ ਨੇ, ਉਹ ਪਿਆਰਿਓ ਘਰ ਬੁਲਾ ਕੇ ਇੱਕ ਬੰਦੇ ਨੂੰ, ਬਜਾਏ ਇਹਦੇ ਕਿ ਪ੍ਰਾਹੁਣਾ ਜਿਹਨੂੰ ਘਰ ਸੱਦਿਆ ਉਹਦੀ ਇੱਜ਼ਤ ਕੀਤੀ ਜਾਏ, ਉਹਦੀ ਆਦਰ ਕੀਤੀ ਜਾਏ, ਸਵਾਲ ਜਵਾਬ ਉਹਦੇ ਨਾਲ ਕੀਤੇ ਜਾਣ, ਲੇਕਿਨ ਅਖਲਾਕ ਦੇ ਦਾਇਰੇ 'ਚ ਕੀਤੇ ਜਾਣ, ਹਾਂਜੀ। ਉਹਦਾ ਠੱਠਾ ਉਡਾਣਾ, ਉਹਦਾ ਮਜ਼ਾਕ ਉਡਾਣਾ, ਇਹ ਅੱਛਾ ਨਹੀਂ ਲੱਗਦਾ। ਲੇਕਿਨ ਇਹ ਰਿਵਾਜ, ਇਹ ਇੱਕ ਨਵਾਂ ਕਲਚਰ ਡਿਵੈਲਪ ਹੋ ਗਿਆ ਸਾਡੇ ਵਿੱਚ। ਪਿਆਰਿਓ, ਪਿੱਛੇ ਜਿਹੇ ਇਸੇ ਤਰ੍ਹਾਂ ਦੇ ਹੀ ਇੱਕ ਟੀਵੀ ਦੇ ਮਜ਼ਾਹੀਆ ਸ਼ੋਅ ਦੇ ਵਿੱਚ ਇੱਕ ਮਾਰੂਫ ਗੁਲੂਕਾਰਾ ਨੂੰ ਬੁਲਵਾਇਆ ਗਿਆ ਹੋਇਆ ਸੀ, ਉਹਨਾਂ ਨੂੰ ਮਦਊ ਕੀਤਾ ਗਿਆ ਹੋਇਆ ਸੀ ਤੇ ਉਹ ਤਸ਼ਰੀਫ ਲਿਆਈਆਂ ਹੋਈਆਂ ਸਨ। ਤੇ ਉਹ ਸ਼ੋਅ ਦੇ ਵਿੱਚ ਜਿਹੜੇ ਬੈਠੇ ਸਨ ਦੋ ਤ੍ਰੈ ਮਰਾਸੀ ਮੁੰਡੇ, ਕਾਮੇਡੀਅਨ ਜਿਨ੍ਹਾਂ ਨੂੰ ਅਸੀਂ ਆਖਦੇ ਹਾਂ, ਉਹਨਾਂ ਨੇ ਉਸ ਗੁਲੂਕਾਰਾ ਨੂੰ ਕੋਈ ਐਸਾ ਮਿਜ਼ਾਹ ਕਰ ਦਿੱਤਾ ਜਿਹੜਾ ਨਾਕਾਬਲੇ ਬਰਦਾਸ਼ਤ ਸੀ। ਤੇ ਉਹ ਗੁਲੂਕਾਰਾ ਨੇ ਔਨ ਏਅਰ ਸਾਰੀ ਦੁਨੀਆ ਨੇ ਦੇਖਿਆ ਕਿ ਉਹਦੀ ਸਾਰੀ ਪਾਨ ਪੱਤ ਲਾਹ ਕੇ ਉਸ ਕਾਮੇਡੀਅਨ ਦੀ ਉਹਦੇ ਹੱਥ ਫੜਾ ਦਿੱਤੀ ਔਰ ਇੰਨਾ ਉਹਨੂੰ ਬੇਇੱਜ਼ਤ ਕੀਤਾ ਔਰ ਉਹ ਬੜਾ ਰਿਪੀਟ ਕਰ ਕਰਕੇ ਤੇ ਟੈਲੀਕਾਸਟ ਹੁੰਦਾ ਰਿਹਾ। ਹਾਂਜੀ, ਯਾਨੀ ਤੁਸੀਂ ਦੇਖੋ ਨਾ ਕਿ ਉਹ ਖਾਤੂਨ ਆਈ ਹੈ ਮਹਿਮਾਨ ਦੇ ਤੌਰ ਤੇ, ਸ਼ੋਅ ਦੇ ਵਿੱਚ ਉਹਨੂੰ ਮਹਿਮਾਨ ਬੁਲਾਇਆ ਗਿਆ ਤੇ ਘਰ ਪ੍ਰਾਹੁਣਾ ਸੱਦ ਕੇ, ਘਰ ਬੁਲਾ ਕੇ, ਦਾਵਤ ਦੇ ਕੇ, ਬਜਾਏ ਇਹਦੇ ਕਿ ਉਹਦੀ ਇੱਜ਼ਤ ਕਰਦੇ, ਖੁਸ਼ ਉਸਲੂਬੀ ਨਾਲ ਵੀ ਤੇ ਉਹਦੇ ਨਾਲ ਸਾਰੇ ਸਵਾਲਾਤ ਹੋ ਸਕਦੇ ਸਨ। ਆਪਣੀ ਇੱਜ਼ਤ ਵੀ ਬਚਾ ਕੇ, ਅਗਲੇ ਦੀ ਪਾਨ ਪੱਤ ਵੀ ਸਲਾਮਤ ਰੱਖ ਕੇ ਵੀ ਤੇ ਹਰ ਗੱਲ ਪੁੱਛੀ ਜਾ ਸਕਦੀ।
ਉਹਦੀ ਜ਼ਿੰਦਗੀ ਦਾ ਸਫ਼ਰ, ਉਹਦੇ ਫਨ ਦੇ ਸਫ਼ਰ ਬਾਰੇ ਸਾਰੀਆਂ ਗੱਲਾਂ ਉਹਦੇ ਕੋਲੋਂ ਪੁੱਛੀਆਂ ਜਾ ਸਕਦੀਆਂ ਸਨ, ਲੇਕਿਨ ਨਾਕਾਬਲੇ ਬਰਦਾਸ਼ਤ ਕਿਸਮ ਦੇ ਜੁਮਲੇ ਕੱਸ ਦੇਣਾ, ਉਹ ਫਿਰ ਖਾਤੂਨ ਆਪੇ ਤੋਂ ਬਾਹਰ ਹੋ ਗਈਆਂ। ਆਪੇ ਤੋਂ ਬਾਹਰ ਤੇ ਨਹੀਂ ਹੋਈਆਂ, ਆਪਣੀ ਇੱਜ਼ਤ ਬਚਾਉਣ ਦਾ ਉਹਨਾਂ ਨੂੰ ਹੱਕ ਹਾਸਲ ਸੀ ਔਰ ਉਹਨਾਂ ਨੇ ਉਹਦੀ ਫਿਰ ਐਸੀ ਪਾਨ ਪੱਤ ਲਾਹੀ ਕਿ ਉਮੀਦ ਤੇ ਹੈ ਕਿ ਅੱਗੋਂ ਸਾਰੀ ਜ਼ਿੰਦਗੀ ਉਹ ਕਿਸੇ ਨਾਲ ਇਸ ਤਰ੍ਹਾਂ ਦਾ ਰਵੱਈਆ ਨਹੀਂ ਰਵਾ ਰੱਖੇਗਾ। ਲੇਕਿਨ ਇਹਨਾਂ ਲੋਕਾਂ ਦੀ ਰੋਜ਼ੀ ਰੋਟੀ ਇਹ ਹੁੰਦੀ ਏ ਕਿ ਅਗਲੇ ਨੂੰ ਵੀ ਬੇਇੱਜ਼ਤ ਕਰਨਾ, ਆਪ ਵੀ ਜ਼ਲੀਲ ਹੋ ਕੇ ਤੇ ਰਿਜ਼ਕ ਕਮਾਣਾ। ਇਹਨਾਂ ਨੂੰ ਹੀ ਤੇ ਸਬਕ ਦੇਣ ਵਾਸਤੇ ਕਿਹਾ ਸੀ ਨਾ ਹਜ਼ਰਤ ਅੱਲਾਮਾ ਇਕਬਾਲ ਨੇ ਕਿ "ऐ ਤਾਇਰ ਲਾਹੂਤੀ, उस रिज़्क से मौत अच्छी, जिस रिज़्क से आती हो परवाज़ में कोताही।" ਪਰ ਤਾਇਰ ਲਾਹੂਤੀ ਹੋਵੇ ਤੇ ਤਾਂ ਨਾ। ਇਹ ਤੇ ਵਿਚਾਰੇ ਇਸੇ ਤਰ੍ਹਾਂ ਦੇ ਹੀ ਲੋਕ ਹੁੰਦੇ ਨੇ ਪਿਆਰਿਓ। ਅਖਾਣ ਸਾਡਾ ਸਾਨੂੰ ਇਹ ਹੀ ਦੱਸ ਰਿਹਾ ਹੈ ਭਈ ਲੜਾਈ ਦਾ ਮੂਲ ਹਾਂਸੀ। ਹਾਂਸੀ ਤੋਂ ਮੁਰਾਦ ਏ ਹੰਸੀ, ਮਜ਼ਾਕ, ਠੱਠਾ, ਮਖੌਲ। ਹਾਂਸੀ ਪਿਆਰਿਓ ਇੱਕ ਸ਼ਹਿਰ ਦਾ ਵੀ ਨਾਂ ਹੈ। ਇੰਡੀਆ ਜਿਹੜਾ ਕਿ ਸਾਡਾ ਹਮਸਾਇਆ ਮੁਲਕ ਹੈ, ਭਾਰਤ ਜਿਹਨੂੰ ਆਖਿਆ ਜਾਂਦਾ ਹੈ, ਭਾਰਤ ਦੀ ਇੱਕ ਰਿਆਸਤ ਹੈ ਹਰਿਆਣਾ। ਹਰਿਆਣਾ ਦਾ ਇੱਕ ਜ਼ਿਲ੍ਹਾ ਹਿਸਾਰ ਹੈ, ਉਹਦੀ ਇੱਕ ਆਬਾਦੀ, ਇੱਕ ਸ਼ਹਿਰ ਦਾ ਨਾਂ ਹੈ ਹਾਂਸੀ। ਹਾਂਸੀ ਦੀ ਬੜੀ ਇਤਿਹਾਸਕ ਇਹਦੀ ਤਾਰੀਖ ਜਿਹੜੀ ਹੈ ਨਾ ਜੀ, ਉਹ ਬੜੀ ਖੂਨ ਰੇਜ਼ੀ ਦੇ ਉੱਤੇ, ਜੰਗੋ ਜਦਲ ਦੇ ਉੱਤੇ ਮਬਨੀ ਹੈ। ਹਾਂਸੀ ਵੀ ਮੁਖ਼ਤਲਿਫ ਮੁਗਲਾਂ ਦੀਆਂ ਲੜਾਈਆਂ, ਉਸ ਤੋਂ ਪਹਿਲੇ ਪ੍ਰਿਥਵੀ ਰਾਜ ਤੋਂ ਸ਼ੁਰੂ ਹੋ ਕੇ, ਪ੍ਰਿਥਵੀ ਰਾਜ ਦੀ ਧੀ ਦਾ ਸੁਣਿਆ ਨਾਂ ਸੀ ਹਾਂਸੀ, ਔਰ ਉਹਦੇ ਨਾਂ ਤੋਂ ਪ੍ਰਿਥਵੀ ਰਾਜ ਚੌਹਾਨ ਨੇ ਇਹ ਬਸਤੀ ਆਬਾਦ ਕੀਤੀ ਸੀ, ਹਾਂਸੀ ਇਹਦਾ ਨਾਂ ਸੀ। ਉਸ ਤੋਂ ਬਾਅਦ ਪਿਆਰਿਓ, ਜਦੋਂ ਮੁਹੰਮਦ ਗੌਰੀ ਦੇ ਜ਼ਮਾਨੇ ਦੇ ਵਿੱਚ ਇਹ ਫਤਹ ਹੋ ਗਿਆ, ਮੁਸਲਮਾਨਾਂ ਕਰ ਲਿਆ, ਤੇ ਫਿਰ ਕੁਝ ਅਰਸੇ ਤੱਕ ਤੇ ਸ਼ਾਹ ਜਹਾਨ ਦੇ ਦੌਰ ਤੱਕ ਤੇ ਸੁਣਿਆ ਇੱਥੇ ਕੋਈ ਗੈਰ ਮੁਸਲਮ ਆਬਾਦੀ ਨਹੀਂ ਸੀ, ਸਭ ਮੁਸਲਮਾਨਾਂ ਦੀ ਇਹ ਬਸਤੀ ਸੀ। ਲੇਕਿਨ ਸ਼ਾਹ ਜਹਾਨ ਨੇ ਫਿਰ ਇੱਥੇ ਦੀਗਰ ਮਜ਼ਾਹਬ ਦੇ ਲੋਕਾਂ ਨੂੰ ਵੀ ਰਹਿਣ ਦੀ ਇਜਾਜ਼ਤ ਦੇ ਦਿੱਤੀ। ਪਿਆਰਿਓ, ਇੱਕ ਹਜ਼ਰਤ ਖਵਾਜਾ ਬਾਬਾ ਜੀ ਫਰੀਦੁੱਦੀਨ ਮਸੂਦ ਗੰਜੇ ਸ਼ੱਕਰ ਰਹਿਮਤੁੱਲਾਹ ਤਾਲਾ ਅਲੈਹ, ਜਿਹੜੇ ਕਿ ਬੜੇ ਮਹਾਨ sufi ਹੋਏ ਨੇ, ਸ਼ਾਇਰ ਹੋਏ ਨੇ, ਬੜੇ ਅੱਲਾਹ ਪਾਕ ਦੇ ਵਲੀ ਹੋਏ ਨੇ, ਉਹਨਾਂ ਦੇ ਇੱਕ ਬੜੇ ਪਿਆਰੇ ਖਲੀਫਾ ਸਨ। ਉਹਨਾਂ ਦਾ ਨਾਂ ਸੀ sufi ਜਮਾਲੁੱਦੀਨ ਹਾਂਸਵੀ। ਉਹਨਾਂ ਦਾ ਦਰਬਾਰ ਮਜ਼ਾਰ ਜਿਹੜਾ, ਉਹ ਵੀ ਹਾਂਸੀ ਦੇ ਵਿੱਚ ਹੀ ਹੈ।
ਔਰ ਉਹ ਆਪ ਜੀ ਦੇ ਏਡੇ ਮਹਿਬੂਬ ਖਲੀਫਾ ਸਨ ਕਿ ਹਜ਼ਰਤ ਬਾਬਾ ਫਰੀਦੁੱਦੀਨ ਮਸੂਦ ਗੰਜੇ ਸ਼ਕਰ 12 ਸਾਲ ਆਪਣੇ ਉਸ ਮਹਿਬੂਬ ਮੁਰੀਦ ਤੇ ਖਲੀਫਾ ਦੇ ਕੋਲ ਹਾਂਸੀ ਦੇ ਵਿੱਚ ਮੁਕੀਮ ਰਹੇ। 12 ਸਾਲ ਬਾਬਾ ਜੀ ਫਰੀਦ ਹਾਂਸੀ 'ਚ ਰਹੇ ਸਨ। ਤੇ ਹਾਂਸੀ, ਮੈਂ ਤੁਹਾਨੂੰ ਅਰਜ਼ ਕੀਤੀ, ਕਈ ਹਵਾਲਿਆਂ ਨਾਲ ਬੜਾ ਮਾਰੂਫ ਤੇ ਮਸ਼ਹੂਰ ਸ਼ਹਿਰ ਏ, ਲੇਕਿਨ ਉਹਦੀ ਜੰਗੀ ਤਾਰੀਖ ਵੀ ਚੂੰਕਿ ਕਾਫੀ ਪੁਰਾਣੀ ਹੈ। ਬਹੁਤ ਸਾਰੀਆਂ, ਬੰਦਾ ਸਿੰਘ ਬਹਾਦਰ ਦਾ ਵੀ ਉੱਥੇ ਰਿਹਾ ਕਬਜ਼ਾ ਕਿਸੇ ਦੌਰ ਵਿੱਚ। ਉਸ ਤੋਂ ਇਲਾਵਾ ਵੀ ਸਿੱਖਾਂ ਦੀ, ਮੁਸਲਮਾਨਾਂ ਦੀ, ਹਿੰਦੂਆਂ ਦੇ ਅਕਸਰ ਇਹ ਹਕੂਮਤਾਂ ਰਹੀਆਂ, ਜੰਗੋ ਜਦਲ ਹੁੰਦੀ ਰਹੀ, ਲੜਾਈਆਂ ਹੁੰਦੀਆਂ ਰਹੀਆਂ। ਉਸ ਤਨਾਜ਼ਰ ਦੇ ਵਿੱਚ ਵੀ ਅਸੀਂ ਕਹਿ ਤੇ ਸਕਨੇ ਆਂ ਕਿ ਲੜਾਈ ਦਾ ਮੂਲ ਹਾਂਸੀ, ਯਾਨੀ ਹਾਂਸੀ ਉਹ ਹੁਕਮਰਾਨਾਂ ਦੀ ਤੇ ਧਾੜਵਿਆਂ ਦੀ ਪਸੰਦੀਦਾ ਸਰਜ਼ਮੀਨ ਸੀ ਕਿ ਜਿਹਦੇ ਤੋਂ ਲੜਾਈਆਂ ਹੁੰਦੀਆਂ ਹੀ ਰਹੀਆਂ। ਇਹਦੇ ਤੇ ਕਬਜ਼ਾ ਕਰਨ ਵਾਸਤੇ ਝਗੜੇ, ਲੜਾਈਆਂ, ਜੰਗਾਂ ਹੁੰਦੀਆਂ ਹੀ ਰਹੀਆਂ। ਲੇਕਿਨ ਇੱਥੇ ਅਖਾਣ ਦੇ ਵਿੱਚ ਜਿਹੜਾ ਇਹਦਾ ਤਰਜਮਾ ਹੈ ਨਾ ਜੀ, ਉਹ ਇਹ ਵੇ ਕਿ ਲੜਾਈ ਦਾ ਮੂਲ ਹਾਂਸੀ, ਯਾਨੀ ਹਾਸਾ, ਮਜ਼ਾਕ, ਠੱਠਾ ਇੰਨਾ ਹੀ ਕਰਨਾ ਚਾਹੀਦਾ ਹੈ ਜਿਹੜਾ ਇੱਕ ਤੇ ਪਾਕੀਜ਼ਾ ਹੋਵੇ, ਸ਼ਗੁਫਤਾ ਹੋਵੇ ਔਰ ਜਿਹਨੂੰ ਮਜ਼ਾਕ ਕੀਤਾ ਜਾਏ ਉਹਦੇ ਵਾਸਤੇ ਕਾਬਲੇ ਬਰਦਾਸ਼ਤ ਹੋਵੇ। ਜੇ ਪਿਆਰਿਓ, ਇਹਦੇ ਵਿੱਚ ਤੁਸੀਂ ਹਿਜ਼ਲ ਗੋਈ ਸ਼ਾਮਲ ਕਰ ਲਵੋ, ਆਲੂਦਗੀ ਇਹਦੇ ਵਿੱਚ ਸ਼ਾਮਲ ਹੋ ਜਾਵੇ ਤੇ ਮਿਜ਼ਾਹ ਜਿਹੜਾ ਹੈ ਉਹ ਤਹਿਕੀਰ ਤੇ ਤਜ਼ਲੀਲ ਦਾ ਸਬਬ ਬਣ ਜਾਏ, ਤੇ ਫਿਰ ਅਗਲੇ ਨੂੰ ਗੁੱਸਾ ਵੀ ਚੜ੍ਹ ਜਾਂਦਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਮਾਰੂਫ ਗੁਲੂਕਾਰਾ ਉਸ ਕਾਮੇਡੀਅਨ ਨੂੰ ਅੱਗੋਂ ਪੈ ਗਈਆਂ ਉੱਠ ਕੇ ਕਿ ਤੂੰ ਮੈਨੂੰ ਇਹ ਫਿਕਰਾ, ਇਹ ਜੁਮਲਾ ਕਿਉਂ ਕੱਸਿਆ ਮੇਰੇ ਤੇ? ਸੋ ਇੱਕ ਹੱਦ ਤੱਕ ਮਿਜ਼ਾਹ ਬਰਦਾਸ਼ਤ ਹੁੰਦਾ ਹੈ, ਨਾਕਾਬਲੇ ਬਰਦਾਸ਼ਤ ਹੋ ਜਾਵੇ ਤੇ ਫਿਰ ਲੜਾਈ ਦਾ ਮੁੱਢ ਬੱਝ ਜਾਂਦਾ ਹੈ। ਤੇ ਲੜਾਈ ਜਿਹੜੀ ਹਾਸੇ ਹਾਸੇ 'ਚ ਸ਼ੁਰੂ ਹੋਈ ਹੁੰਦੀ ਹੈ, ਉਹਦੇ ਤੋਂ ਕੰਮ ਕਈ ਵਾਰੀ ਅਸਾਂ ਇੰਨੇ ਵੱਧਦੇ ਵੀ ਵੇਖੇ ਨੇ ਪਿਆਰਿਓ ਕਿ ਕਈ ਕਤਲ ਹੋ ਗਏ। ਹਾਸੇ ਹਾਸੇ ਤੋਂ ਗੱਲ ਸ਼ੁਰੂ ਹੋਈ ਤੇ ਫਿਰ ਕਈ ਕਤਲ ਹੋਏ। ਦੂਸਰਾ ਇਸ ਅਖਾਣ ਦਾ ਜਿਹੜਾ ਪਾਰਟ ਹੈ, ਉਹ ਇਹ ਵੇ ਕਿ ਬਿਮਾਰੀ ਦਾ ਮੂਲ ਖਾਂਸੀ। ਖਾਂਸੀ ਬਾਰੇ ਵੀ ਸਾਡੇ ਜਿਹੜੇ ਉਤਬਾ ਹਜ਼ਰਾਤ ਨੇ, ਸਾਡੇ ਡਾਕਟਰਸ ਜਿਹੜੇ ਨੇ, ਹੁਕਮਾ ਹਜ਼ਰਾਤ ਜਿਹੜੇ ਨੇ, ਉਹ ਇਹ ਦੱਸਦੇ ਨੇ ਕਿ ਖਾਂਸੀ ਇੱਕ ਅਲਾਮਤ ਹੈ, ਇੱਕ ਸਿੰਪਟਮ ਹੈ ਬਿਮਾਰੀ ਦੀ। ਉਹ ਬਿਮਾਰੀ ਪਿਆਰਿਓ ਨਿਜ਼ਾਮ ਇਨਹਜ਼ਾਮ ਦੀ ਵੀ ਹੋ ਸਕਦੀ ਹੈ, ਸਾਡੇ ਡਾਈਜੈਸਟਿਵ ਸਿਸਟਮ ਦੀ ਵੀ ਹੋ ਸਕਦੀ ਹੈ, ਸਾਡੇ ਨਿਜ਼ਾਮ ਤਨਫਸ ਜਿਹੜਾ ਸਾਹ ਦਾ ਨਿਜ਼ਾਮ, ਫੇਫੜੇ ਜਿਹਦੇ ਵਿੱਚ ਸਭ ਤੋਂ ਮੇਜਰ ਪਾਰਟ ਨੇ, ਉਹਨਾਂ ਦੀ ਖਰਾਬੀ ਤੋਂ ਵੀ ਖੰਘ ਆਉਂਦੀ ਹੈ ਸਾਨੂੰ।
ਤੁਸੀਂ ਦੇਖੋ ਨਾ ਕਿ ਖੰਘ ਜਿਹੜੀ ਹੈ ਨਾ, ਉਹ اک ਸਾਨੂੰ ਵਾਰਨਿੰਗ ਦੇ ਰਹੀ ਹੁੰਦੀ ਹੈ, ਸਾਨੂੰ ਖਬਰਦਾਰ ਕਰ ਰਹੀ ਹੁੰਦੀ ਹੈ ਕਿ ਤੇਰੇ ਫੇਫੜਿਆਂ ਦੇ ਵਿੱਚ ਇਨਫੈਕਸ਼ਨ ਹੈ ਜਾਂ ਰੇਸ਼ਾ, ਜਿਵੇਂ ਅਸੀਂ punjabi ਚ ਆਖਦੇ ਹਾਂ ਵੀ ਪੈ ਗਿਆ, ਬਲਗਮ ਹੈ ਔਰ ਇਬਤਦਾ ਹੈ, ਉਹਦੇ ਤੇ ਫੌਰੀ ਕਾਬੂ ਪਾ ਲਈਏ ਤੇ ਉਹ ਹਾਲੀ ਮੁੱਢ ਹੀ ਬੱਝਾ। ਬਿਮਾਰੀ ਦਾ ਮੂਲ ਖਾਂਸੀ, ਯਾਨੀ ਬਿਮਾਰੀ ਦੀ ਹਾਲੀ ਇਬਤਦਾ ਹੀ ਸ਼ੁਰੂ ਹੋਈ ਹੈ, ਹਾਲੀ ਆਗਾਜ਼ ਹੀ ਹੋਇਆ ਹੈ। ਜਦੋਂ ਖੰਘ ਆਉਣ ਲੱਗ ਪਵੇ ਤੇ ਬੰਦੇ ਨੂੰ ਖਬਰਦਾਰ ਹੋ ਜਾਣਾ ਚਾਹੀਦਾ ਕਿ ਯਾਰ, ਮੈਨੂੰ ਕਿਉਂ ਖਾਂਸੀ ਆ ਰਹੀ ਹੈ? ਇਹ ਕੋਈ ਮੇਰਾ ਨਿਜ਼ਾਮ ਇਨਹਜ਼ਾਮ ਜਿਹੜਾ ਉਹਦੇ ਵਿੱਚ ਕੋਈ ਡਿਸਆਰਡਰ ਹੈ ਜਾਂ ਮੇਰੇ ਫੇਫੜੇ ਜਿਹੜੇ ਨੇ ਉਹਨਾਂ ਦੇ ਵਿੱਚ ਕੋਈ ਮਸਲਾ ਬਣ ਰਿਹਾ। ਤੇ ਇਹ ਵਾਰਨਿੰਗ ਹੈ ਤੇ ਇਸ ਵਾਰਨਿੰਗ ਤੋਂ ਸਾਨੂੰ ਫੌਰੀ ਤੌਰ ਤੇ ਇਹਦਾ ਨੋਟਿਸ ਲੈਣਾ ਚਾਹੀਦਾ ਔਰ ਆਪਣਾ ਇਲਾਜ ਕਰ ਲੈਣਾ ਚਾਹੀਦਾ। ਜੇ ਨਾ ਕਰਾਂਗੇ ਤੇ ਫੇਰ ਬਿਮਾਰੀ ਦਾ ਮੁੱਢ ਜਾਂ ਬਿਮਾਰੀ ਦਾ ਮੂਲ ਖਾਂਸੀ, ਫਿਰ ਇਹ ਖਾਂਸੀ ਜਿਹੜੀ ਹੈ ਇਹ ਮੁੱਢ ਬੰਨ੍ਹ ਦੇਗੀ ਬਿਮਾਰੀ ਦਾ ਔਰ ਸਾਡੀ ਗਫਲਤ ਪਾਰੋਂ ਬਿਮਾਰੀ ਵੱਧਦੀ ਜਾਏਗੀ। ਫਿਰ ਸਾਹ ਦੀਆਂ ਦੀਗਰ ਤਕਲੀਫਾਂ ਵੀ ਹੋ ਜਾਂਦੀਆਂ। ਅਸੀਂ ਦੇਖਿਆ ਕਈ ਸਾਡੇ ਦੋਸਤ ਹੁੰਦੇ ਨੇ, ਉਹਨਾਂ ਦੇ ਫੇਫੜੇ ਜਿਹੜੇ ਨੇ ਸ਼ਦੀਦ ਮੁਤਾਸਰ ਹੋਏ ਹੁੰਦੇ ਨੇ, ਇਨਫੈਕਸ਼ਨ ਹੋਇਆ ਹੁੰਦਾ, ਬਲਗਮ, ਉਹ ਜਾ ਬਜਾ ਥੁੱਕਦੇ ਫਿਰਦੇ ਨੇ, ਖੰਘਦੇ ਫਿਰਦੇ ਨੇ, ਬਲਗਮੀ ਖਾਂਸੀ ਉਹਨਾਂ ਨੂੰ ਲੱਗੀ ਹੁੰਦੀ ਹੈ, ਲੇਕਿਨ ਉਹ ਉਹਦਾ ਇਲਾਜ ਨਹੀਂ ਕਰਦੇ, ਪ੍ਰੋਪਰ ਦਵਾਈ ਨਹੀਂ ਲੈਂਦੇ ਤੇ ਫੇਰ ਪਿਆਰਿਓ, ਅੱਲਾ ਨਾ ਕਰੇ, ਐਸਥਮਾ ਹੋ ਜਾਂਦਾ, ਜਿਹਨੂੰ ਦਮਾ ਅਸੀਂ ਆਖਦੇ। ਮਤਲਬ ਵੱਧ ਗਈ ਨਾ ਜੀ ਗੱਲ, ਜਿਵੇਂ ਉਹ ਹਾਸੇ ਹਾਸੇ ਦੇ ਵਿੱਚ ਹੀ ਲੜਾਈ ਵੱਧ ਗਈ ਤੇ ਕਤਲਾਂ ਤੱਕਰ ਗੱਲ ਟੁਰ ਗਈ। ਇਸੇ ਤਰ੍ਹਾਂ ਹੀ ਖਾਂਸੀ ਮੋਢੇ ਵਾਲੀ ਬਿਮਾਰੀ ਦਾ, ਬਿਮਾਰੀ ਦਾ ਮੂਲ ਖਾਂਸੀ, ਉਹਦਾ ਨੋਟਿਸ ਲੈ ਲਈਏ ਤੇ ਬਿਮਾਰੀ ਤੇ ਕਾਬੂ ਪਾ ਲਿਆ ਗਿਆ। ਅਗਰ ਨਹੀਂ ਲਿਆ ਗਿਆ ਤੇ ਫਿਰ ਮਰਜ਼ ਵੱਧ ਜਾਂਦਾ ਹੈ। ਤੇ ਮਰਜ਼ ਵਧਿਆ ਆ ਜਿਹੜਾ ਨਾ ਜੀ, ਉਹਦਾ ਦਮਾ ਹੋ ਗਿਆ, ਨਮੂਨੀਆ ਹੋ ਗਿਆ, ਫੇਫੜਿਆਂ ਦੇ ਇਨਫੈਕਸ਼ਨ ਨਾਲ ਸ਼ਦੀਦ ਬੁਖਾਰ ਹੋ ਗਿਆ। ਇਹ ਜਿਹੜੀ ਪਿੱਛੇ ਜਿਹਾ ਕਰੋਨਾ ਦੀ ਆਈ ਸੀ ਵਬਾ, ਉਹ ਵੀ ਤੇ ਪਿਆਰਿਓ ਇਹੋ ਹੀ ਸੀ ਨਾ ਜੀ, ਸਾਂਸ ਦਾ ਹੀ ਇੱਕ ਮਰਜ਼ ਸੀ ਨਾ, ਅਮਰਾਜ਼ ਤਨਫਸ ਦਾ ਹੀ ਇੱਕ ਡਿਸਆਰਡਰ ਸੀ ਤੇ ਬਿਮਾਰੀ ਲੱਗ ਜਾਂਦੀ ਸੀ ਫਿਰ ਬੰਦਿਆਂ ਨੂੰ। ਕਰੋਨਾ ਦੇ ਨਾਲ ਤੁਸੀਂ ਦੇਖਿਆ ਕਿੰਨੀਆਂ ਅਮਵਾਤ ਹੋਈਆਂ। ਇਸ ਤਰ੍ਹਾਂ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ, ਉਹ ਨਮੂਨੀਆ, ਜਿਹਨੂੰ ਸਾਡੀਆਂ ਖਵਾਤੀਨ ਤੇ ਪੁਰਾਣੇ ਡਾਕਟਰ ਵੀ ਆਂਹਦੇ ਹੁੰਦੇ ਸਨ, ਇਹਨੂੰ ਤੇ ਜੀ ਡਬਲ ਨਮੂਨੀਆ ਹੋ ਗਿਆ, ਉਹਦੇ ਨਾਲ ਬਹੁਤ ਸਾਰੇ ਬੱਚਿਆਂ ਦੀ ਜਾਨ ਚਲੀ ਜਾਂਦੀ ਸੀ। ਸੋ ਇਹ ਅਖਾਣ ਜਿਹੜਾ ਨਾ ਜੀ, ਉਹ ਸਾਨੂੰ ਬਸ ਇਹੀ ਮੱਤ ਦੇ ਰਿਹਾ ਕਿ ਲੜਾਈ ਦਾ ਮੂਲ ਹਾਂਸੀ।
ਹਾਸੇ ਮਜ਼ਾਕ ਦੇ ਵਿੱਚ ਹੀ ਲੜਾਈ ਵੱਧ ਸਕਦੀ ਔਰ ਨੌਬਤ ਬਹੁਤ ਵੱਡੀਆਂ ਲੜਾਈਆਂ ਤੱਕਰ, ਭਿਆਨਕ ਨਤਾਇਜ ਤੱਕਰ, ਕਤਲਾਂ ਤੱਕ ਜਾ ਪੁੱਜਦੀ ਏ। ਔਰ ਇਸੇ ਤਰ੍ਹਾਂ ਹੀ ਪਿਆਰਿਓ, ਬਿਮਾਰੀ ਦਾ ਮੂਲ ਖਾਂਸੀ, ਖਾਂਸੀ ਇਬਤਦਾ ਹੈ ਤੇ ਮੁੱਢ ਏ ਬਿਮਾਰੀ ਦਾ, ਇਹਦਾ ਫੌਰੀ ਨੋਟਿਸ ਲੈ ਲਵੋ, ਨਹੀਂ ਤੇ ਫਿਰ ਬਿਮਾਰੀ ਮੁਹਲਕ ਸੂਰਤ ਵੀ ਇਖਤਿਆਰ ਕਰ ਸਕਦੀ ਹੈ। ਸਾਹਿਬੋ, ਇਸ ਇੱਕ ਅਖਾਣ ਦੇ ਨਾਲ ਹੀ ਸਾਡੇ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕ ਗਿਆ ਏ। ਲਵਾਂਗੇ ਹੁਣ ਤੁਹਾਡੇ ਤੋਂ ਇਜਾਜ਼ਤ। ਕੱਲ੍ਹ ਇਨਸ਼ਾਅੱਲਾ ਤੁਹਾਡੇ ਨਵੇਂ ਅਖਾਣ ਤੇ ਨਵੇਂ ਤੁਹਾਡੇ ਸਵਾਲਾਂ ਦੇ ਨਾਲ ਫਿਰ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਵਾਂਗੇ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।